ਨਸੀਬ ਜੀ, ਇਹ ਜਿਹੜਾ ਹਮਲਾ ਹੋਇਆ ਕਿਵੇਂ ਹੋਇਆ, ਕਦੋਂ ਹੋਇਆ ਤੇ ਕੀ ਕਾਰਨ, ਤੁਹਾਨੂੰ ਕਿਹਦੇ ਤੇ ਸ਼ੱਕ ਆ ਜੀ? ਤੁਹਾਨੂੰ ਲੱਗਦਾ ਕਿ ਉਸ ਖਬਰ ਦੇ ਰੰਜਿਸ਼ ਦੇ ਤੌਰ ਤੇ ਤੁਹਾਡੇ ਤੇ ਹਮਲਾ ਹੋਇਆ?
ਜੀ। ਭਾਜੀ ਲੱਗਦਾ ਨਹੀਂ ਹੈਗਾ ਜੀ, ਮੈਂ ਕਲੀਅਰ ਗੱਲ ਕਹਿਣਾ ਇਹ ਕਿ ਬੀਬੀ ਸਰਬਜੀਤ ਕੌਰ ਮਾਣੂੰਕੇ ਦਾ ਪੂਰੀ ਭੂਮਿਕਾ ਨਿਭਾ ਰਹੀ ਹੈ ਇਹ 'ਚ।
ਅੱਛਾ
ਮੈਂ ਕਲੀਅਰ ਕੱਟ ਕਹਿਣਾ, ਮੈਂ ਲੱਗਦਾ ਨਹੀਂ ਹੈਗਾ, ਮੈਂ ਕਿਉਂ ਕਹਾਂ ਲੱਗਦਾ, ਮੈਨੂੰ ਪਤਾ ਜੀ ਬੀਬੀ ਮਾਣੂੰਕੇ ਨੇ ਕਰਵਾਇਆ। ਜਦੋਂ 5:30 ਕਾਲ ਆਉਂਦੀ ਹੈ ਤਾਂ ਅੱਜ ਜਦੋਂ ਬੰਦੇ ਆਏ ਤਾਂ ਮੈਂ ਤਾਂ ਕਲੀਅਰ ਕੱਟ ਕਹਿੰਦਾ ਜੀ ਬੀਬੀ ਸਰਬਜੀਤ ਮਾਣੂੰਕੇ ਦਾ ਪੂਰਾ ਰੋਲ ਆ ਜੀ ਇਹਦੇ ਵਿੱਚ। ਸੁਖਵਿੰਦਰ ਜੀ, 20 ਸਾਲ ਹੋ ਗਏ ਮੈਨੂੰ ਪੱਤਰਕਾਰੀ ਦੇ ਖੇਤਰ ਨਾਲ ਜੁੜੇ ਹੋਏ ਨੂੰ ਲਗਭਗ ਜੀ।
ਜੀ ਜੀ
ਅੱਜ ਤੱਕ ਮੇਰੇ ਨਾਲ ਕਿਸੇ ਦਾ ਕਿੰਤੂ ਪਰੰਤੂ ਨਹੀਂ ਹੋਇਆ ਜੀ।
ਜੀ
ਪਰ ਬੀਬੀ ਸਰਬਜੀਤ ਕੌਰ ਮਾਣੂੰਕੇ ਦੀ ਜਦੋਂ ਮੈਂ ਬੂਟਿਆਂ ਵਾਲੀ ਖਬਰ ਲਾਈ ਸੀ, ਬੀਬੀ ਦੇ ਜਿਹੜੇ ਮੁਲਾਜ਼ਮ ਸੀ ਵੀ ਇਹਨਾਂ ਨੇ ਬੂਟਿਆਂ ਦੀ ਖਬਰ ਲੱਗੀ, ਉਸ ਤੋਂ ਬਾਅਦ ਸੇਮ ਡੇ ਬੀਬੀ ਨੇ ਜਿੱਦਣ ਖਬਰ ਪ੍ਰਕਾਸ਼ਿਤ ਹੁੰਦੀ ਹੈ ਤਾਂ ਸੇਮ ਡੇ ਬੀਬੀ ਨੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਵੀ ਦਬਾਅ ਪਾਇਆ ਕਿ ਇਹ 'ਤੇ ਰਾਤੋਂ ਰਾਤ ਪਰਚਾ ਦਰਜ ਕਰੋ।
ਜੀ।
ਤੇ ਬੀਬੀ ਮਾਣੂੰਕੇ ਦੇ ਖਿਲਾਫ ਮੈਂ ਹੁਣ ਤੱਕ ਲਿਖਦਾ ਆਇਆ ਜੀ, ਇਹਦੀਆਂ ਜਿਹੜੇ ਮਨਮਾਨੀਆਂ ਸੀ ਆਪ ਹੁਦਰੀਆਂ ਨੂੰ ਜਨਤਕ ਕਰਦਾ ਆਇਆ।
ਜਗਰਾਉਂ ਤੋਂ ਪੱਤਰਕਾਰ ਨਸੀਬ ਵਿਰਕ ਦੇ ਉੱਪਰ ਬੀਤੀ ਰਾਤ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਹੋਇਆ, ਉਹਨਾਂ ਨੂੰ ਜ਼ਖਮੀ ਕੀਤਾ ਗਿਆ, ਗੱਡੀ ਵੀ ਭੰਨੀ ਗਈ ਹੈ ਔਰ ਪੱਤਰਕਾਰ ਨਸੀਬ ਵਿਰਕ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਨਸੀਬ ਜੀ, ਇਹ ਜਿਹੜਾ ਹਮਲਾ ਹੋਇਆ ਕਿਵੇਂ ਹੋਇਆ, ਕਦੋਂ ਹੋਇਆ ਤੇ ਕੀ ਕਾਰਨ, ਤੁਹਾਨੂੰ ਕਿਹਦੇ ਤੇ ਸ਼ੱਕ ਆ ਜੀ?
ਇਹ ਹਮਲਾ ਜੀ ਅਸਲ 'ਚ ਕੱਲ੍ਹ ਨਾ ਮੇਰੀ ਇੱਕ ਬੀਬੀ ਮਾਣੂੰਕੇ ਦੇ ਖਿਲਾਫ ਖਬਰ ਲੱਗੀ ਸੀਗੀ ਸੁਖਵਿੰਦਰ ਜੀ, ਤੇ ਮੈਂ 5 ਵਜੇ ਖਬਰ ਲਾਈ ਆ, 5:30 ਵਜੇ ਮੈਨੂੰ ਇੱਕ ਕਾਲ ਆਉਂਦੀ ਆ, ਕਹਿੰਦੇ ਜੀ ਇੱਦਾਂ ਕਰਕੇ ਵੀ ਅਸੀਂ ਮੁੱਲਾਂਪੁਰ ਤੋਂ ਗੱਲ ਕਰਦੇ ਹਾਂ, ਖਬਰ ਵੀ ਅਸੀਂ ਲਵਾਉਣੀ ਆ।
ਜੀ
ਮੈਂ ਕਿਹਾ ਜੀ ਤੁਹਾਡਾ ਕੀ ਮਾਮਲਾ? ਉਹ ਕਹਿੰਦੇ ਸਾਡਾ ਕੋਈ ਪ੍ਰੋਪਰਟੀ ਦਾ ਮਾਮਲਾ। ਮੈਂ ਕਿਹਾ ਵੀਰੇ ਕੱਲ੍ਹ 10 ਵਜੇ ਆ ਜਿਓ।
ਜੀ।
ਮੈਂ ਅੱਜ ਉਹਨਾਂ ਨੂੰ 10 ਵਜੇ ਬੁਲਾਇਆ ਸੀ ਤੇ 9:30 ਵਜੇ ਉਹਨਾਂ ਦੀ ਮੈਨੂੰ ਬੰਦਿਆਂ ਦੀ ਕਾਲ ਆ ਗਈ, ਕਹਿੰਦੇ ਵੀਰੇ ਅਸੀਂ ਜਗਰਾਉਂ ਵੀ ਆ ਗਏ। ਮੈਂ ਕਿਹਾ ਕਿੱਥੇ ਹੋ ਵੀਰੇ? ਕਹਿੰਦਾ ਅਸੀਂ ਖੜ੍ਹੇ ਆ ਵੀਰੇ ਬੱਸ ਅੱਡੇ 'ਚ।
ਅੱਛਾ
ਮੈਂ ਸ਼ੱਕੀ ਸੀਗਾ ਸੁਖਵਿੰਦਰ ਜੀ ਅਸਲ 'ਚ ਇਹ ਬੰਦਿਆਂ 'ਤੇ, ਕਿਉਂਕਿ ਮੈਨੂੰ ਇਹ ਸੀ ਵੀ ਬੰਦੇ 10 ਵਜੇ ਆਉਂਦੇ ਸੀ, 9:30 ਵਜੇ ਇੰਨੇ ਸਾਰੇ ਕਿਵੇਂ ਆ ਗਏ।
ਜੀ।
ਮੈਂ ਕਿਹਾ ਵੀਰੇ ਮੈਂ ਅਸਲ 'ਚ ਆ ਗਿਆ ਸੀ, ਮੈਂ ਉਸ ਟਾਈਮ ਦਫ਼ਤਰੀ, ਤੇ ਮੈਂ ਜਦੋਂ ਮੈਂ ਸ਼ੱਕ 'ਤੇ ਮੈਨੂੰ ਸ਼ੱਕੀ ਲੱਗੇ ਇਹ ਬੰਦੇ, ਮੈਂ ਦਫ਼ਤਰ ਤੋਂ ਗੱਡੀ ਦੀ ਸੈਲਫ ਮਾਰੀ, ਮੈਂ ਸਾਈਡ 'ਤੇ ਹੋ ਕੇ ਖੜ੍ਹ ਗਿਆ।
ਹਾਂ
ਸੰਜੀਵਨੀ ਹੋਸਪਿਟਲ ਆਪਣੇ ਦਫ਼ਤਰ ਦੇ ਬਿਲਕੁਲ ਨਾਲ ਹੀ ਪੈਂਦਾ ਜੀ।
ਹਾਂ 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 ਹਾਂ
ਮੈਂ ਉੱਥੇ ਜਾ ਕੇ ਚਲੋ ਖੜ੍ਹ ਕੇ ਫੋਨ 'ਤੇ ਗੱਲ ਕਰਨ ਲੱਗ ਗਿਆ। ਜਦ ਨੂੰ ਦੋ ਜਣੇ ਬਾਈਕ 'ਤੇ ਲੰਘੇ, ਉਹਨਾਂ ਦੇ ਮੂੰਹ ਬੰਨੇ ਹੋਏ ਸੀ।
ਹਾਂ
ਮੈਨੂੰ ਸ਼ੱਕ ਕਿਉਂਕਿ ਜਦੋਂ ਮੈਨੂੰ ਫੋਨ ਆਇਆ ਸੀ ਮੈਂ ਉਹਦੀ WhatsApp 'ਤੇ ਫੋਟੋ ਦੇਖੀ ਸੀਗੀ ਬਈ ਕੀ ਆ ਬੰਦਿਆਂ ਨੇ।
ਹਾਂ
ਜਦੋਂ ਮੈਂ ਮੂੰਹ ਬੰਨਿਆ ਦੇਖਿਆ, ਮੈਂ ਕਿਹਾ ਇਹ ਤਾਂ ਉਹੀ ਬੰਦਾ। ਅਤੇ ਉਹ ਮੇਰੇ ਕੋਲ ਦੀ ਅਪਾਚੀ ਮੋਟਰਸਾਈਕਲ ਸੀ ਸ਼ਾਇਦ, ਜੇ ਪਲਸਰ ਜਾਂ ਅਪਾਚੀ, ਦੋਨਾਂ 'ਚੋਂ ਕਾਲੇ ਰੰਗ ਦਾ ਮੋਟਰਸਾਈਕਲ ਸੀ, ਮੇਰੇ ਕੋਲ ਦੀ ਲੰਘ।
ਜੀ ਜੀ
ਉਹ ਤੋਂ ਬਾਅਦ 15 ਮਿੰਟ ਬਾਅਦ ਉਹ ਦੋਨੇ ਬੰਦੇ, ਤਿੰਨ ਜਾਣੇ ਸੀਗੇ, ਤੁਰ ਕੇ ਆ ਗਏ ਮੇਰੇ ਕੋਲ।
ਜੀ
ਉਹਨਾਂ ਨੇ ਆਉਂਦੇ ਸਾਰ ਜਦੋਂ ਮੈਂ ਦੇਖਿਆ ਵੀ ਇਹ ਤਾਂ ਉਹੀ ਬੰਦੇ ਆ, ਇੱਕ ਦੇ ਮੈਨੂੰ ਕੁਦਰਤੀ ਖੰਡਾ ਦਿਖ ਗਿਆ ਕੋਲੇ, ਅਤੇ ਜਦੋਂ ਉਹਦੇ ਕੋਲੇ ਖੰਡਾ ਦੇਖਿਆ ਤਾਂ ਮੈਂ ਗੱਡੀ ਦੀ ਸੈਲਫ ਮਾਰੀ, ਜਾਨੋਂ ਉਹਨਾਂ ਨੇ ਮੇਰੇ 'ਤੇ ਹਮਲਾ ਕਰਤਾ, ਗੱਡੀ ਸਾਰੀ ਭੰਨਤੀ ਜੀ, ਮੇਰੇ ਸੱਟਾਂ ਮਾਰੀਆਂ।
ਜੀ। ਕਿੰਨੇ ਜਣੇ ਸੀ
ਇਹ ਮੈਂ ਤਿੰਨ ਜਾਣੇ ਦੇਖੇ ਆ ਜੀ।
ਜੀ?
ਜੀ ਜੀ ਹਾਂਜੀ ਭਾਅ ਜੀ।
ਅੱਛਾ, ਇਹ ਖਬਰ ਕਿਹੜੀ ਸੀ, ਕੀ ਖਬਰ ਲਾਈ ਸੀ ਤੁਸੀਂ?
ਖਬਰ ਇਹ ਸੀ, ਬੀਤੇ ਦਿਨਾਂ ਦੇ ਵਿੱਚ ਇੱਥੇ Aam Aadmi Party ਦਾ ਇੱਕ ਸੀਨੀਅਰ ਆਗੂ ਆ ਜੀ ਡਾਕਟਰ ਮਨਦੀਪ ਸਿੰਘ ਸਰਾਂ, ਉਹਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਆਪਦੇ ਘਰ ਦੇ ਵਿੱਚ ਰੱਖੀ ਸੀਗੀ, ਇੱਕ ਮੀਟਿੰਗ ਰੱਖੀ ਸੀਗੀ ਆਪਦੇ ਜਿਹੜੇ Aam Aadmi Party ਦੇ ਵਲੰਟੀਅਰ ਆ ਉਹਨਾਂ ਦੀ।
ਹਾਂ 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 ਹਾਂ
ਬੀਬੀ ਮਾਣੂੰਕੇ ਤੋਂ ਚਲੋ ਰੋਸ ਪ੍ਰਗਟ ਕੀਤਾ ਉਹਨੇ, ਕੋਈ ਉਹਨਾਂ ਦੇ ਆਪਸੀ ਰੋਸ ਸੀਗਾ, ਉਹਦੇ ਸੰਬੰਧ ਦੇ ਵਿੱਚ ਲਿਖੀ ਸੀ।
ਹਾਂ
ਤੇ ਉਹ ਜਿਹੜੀ ਮੀਟਿੰਗ ਰੱਖੀ ਸੀ, ਉਹ ਮੀਟਿੰਗ ਦਾ ਕਾਰਨ ਇਹ ਸੀ, ਉਹ ਜਿਹੜਾ ਰੋਸ ਸੀ ਉਹਨਾਂ ਦਾ ਇਹ ਸੀ, ਉਹ ਕਹਿੰਦੇ ਵੀ ਬੀਤੇ ਦਿਨਾਂ ਦੇ ਵਿੱਚ ਮੇਰੀ ਇੱਕ ਖਬਰ ਲੱਗੀ ਸੀ ਬੀਬੀ ਸਰਬਜੀਤ ਕੌਰ ਮਾਣੂੰਕੇ ਦੀ, ਬਈ ਨਰਸਰੀ ਤੋਂ ਬੂਟੇ ਬੀਬੀ ਨੇ ਧੱਕੇ ਨਾਲ ਚੱਕ ਕੇ ਲੈ ਕੇ ਆਂਦੇ।
ਅੱਛਾ।
ਹਾਂ, ਤੇ ਜਦੋਂ ਉਹ ਖਬਰ ਲੱਗਣ ਤੋਂ ਬਾਅਦ ਉਹ ਚਲੋ
ਅੱਛਾ, ਜਿਹੜੀ ਬੀਬੀ ਦੇ ਖਿਲਾਫ ਬਗਾਵਤ ਉੱਠੀ ਸੀ, ਇੱਕ ਤਾਂ ਤੁਸੀਂ ਉਹ ਖਬਰ ਕੀਤੀ ਸੀ, ਦੂਜੀ ਜਿਹੜੀ ਇੱਕ ਬੂਟਿਆਂ ਵਾਲੀ ਖਬਰ ਪਿਛਲੇ ਦਿਨੀ ਨਸ਼ਰ ਹੋਈ ਸੀਗੀ ਬੀਬੀ ਦੇ, ਔਰ ਉਹ ਵੀ ਤੁਹਾਡੀ ਸੀ, ਔਰ ਤੁਹਾਨੂੰ ਲੱਗਦਾ ਕਿ ਉਸ ਖਬਰ ਦੇ ਰੰਜਿਸ਼ ਦੇ ਤੌਰ ਤੇ ਤੁਹਾਡੇ ਤੇ ਹਮਲਾ ਹੋਇਆ?
ਭਾਜੀ ਲੱਗਦਾ ਨਹੀਂ ਹੈਗਾ ਜੀ, ਮੈਂ ਕਲੀਅਰ ਗੱਲ ਕਹਿਣਾ ਇਹ ਕਿ ਬੀਬੀ ਸਰਬਜੀਤ ਕੌਰ ਮਾਣੂੰਕੇ ਦਾ ਪੂਰੀ ਭੂਮਿਕਾ ਨਿਭਾ ਰਹੀ ਹੈ ਇਹ 'ਚ।
ਅੱਛਾ।
ਹਾਂ, ਮੈਂ ਕਲੀਅਰ ਕੱਟ ਕਹਿੰਦਾ, ਮੈਂ ਲੱਗਦਾ ਨਹੀਂ ਹੈਗਾ, ਮੈਂ ਕਿਉਂ ਕਹਾਂ ਲੱਗਦਾ, ਮੈਨੂੰ ਪਤਾ ਜੀ ਬੀਬੀ ਮਾਣੂੰਕੇ ਨੇ ਕਰਵਾਇਆ ਜੀ, ਕਿਉਂਕਿ ਕੱਲ੍ਹ ਮੇਰੀ 4:30 5 ਵਜੇ ਖਬਰ, 5 ਵਜੇ ਖਬਰ ਪੈਂਦੀ ਹੈ ਜੀ, 5:30 ਵਜੇ ਮੈਨੂੰ ਕਾਲ ਆਉਂਦੀ ਆ ਬੰਦੇ ਮੈਨੂੰ ਮਿਲਣ ਦੀ ਗੱਲ ਕਰਦੇ ਆ ਜੀ।
ਜੀ, ਜੀ
ਜੀ, ਜਦੋਂ 5:30 ਕਾਲ ਆਉਂਦੀ ਹੈ ਤਾਂ ਅੱਜ ਜਦੋਂ ਬੰਦੇ ਆਏ ਤਾਂ ਮੈਂ ਤਾਂ ਕਲੀਅਰ ਕੱਟ ਕਹਿੰਦਾ ਜੀ ਬੀਬੀ ਸਰਬਜੀਤ ਮਾਣੂੰਕੇ ਦਾ ਪੂਰਾ ਰੋਲ ਆ ਜੀ ਇਹਦੇ ਵਿੱਚ, ਮੇਰੇ ਤੇ ਹਮਲਾ ਹੋਣ ਤਾਂ ਕਰਵਾਉਣ ਵਾਲੀ ਬੀਬੀ ਸਰਬਜੀਤ ਕੌਰ ਮਾਣੂੰਕੇ ਆ ਜੀ।
ਤੁਹਾਨੂੰ ਅੱਗੋਂ ਪਿੱਛੋਂ ਵੀ ਕੋਈ ਧਮਕੀਆਂ ਵਗੈਰਾ ਜਿਹੜੀਆਂ ਕਦੇ ਆਈਆਂ ਸੀਗੀਆਂ ਖਬਰਾਂ ਨਾਲ ਸੰਬੰਧੀ ਜਾਂ ਕੋਈ ਹੋਰ ਬੀਬੀ ਮਾਣੂੰਕੇ ਦੇ ਬੰਦਿਆਂ ਵੱਲੋਂ ਜਾਂ ਉੱਦਾਂ?
ਸੁਖਵਿੰਦਰ ਜੀ, 20 ਸਾਲ ਹੋ ਗਏ ਮੈਨੂੰ ਪੱਤਰਕਾਰੀ ਦੇ ਖੇਤਰ ਨਾਲ ਜੁੜੇ ਹੋਏ ਨੂੰ ਲਗਭਗ ਜੀ।
ਜੀ।
ਅੱਜ ਤੱਕ ਮੇਰੇ ਨਾਲ ਕਿਸੇ ਦਾ ਕਿੰਤੂ ਪਰੰਤੂ ਨਹੀਂ ਹੋਇਆ ਜੀ। ਪਰ ਬੀਬੀ ਸਰਬਜੀਤ ਕੌਰ ਮਾਣੂੰਕੇ ਦੀ ਜਦੋਂ ਮੈਂ ਬੂਟਿਆਂ ਵਾਲੀ ਖਬਰ ਲਾਈ ਸੀ, ਬੀਬੀ ਦੇ ਜਿਹੜੇ ਮੁਲਾਜ਼ਮ ਸੀ ਵੀ ਇਹਨਾਂ ਨੇ ਬੂਟਿਆਂ ਦੀ ਖਬਰ ਲੱਗੀ, ਉਸ ਤੋਂ ਬਾਅਦ ਸੇਮ ਡੇ ਬੀਬੀ ਨੇ ਜਿੱਦਣ ਖਬਰ ਪ੍ਰਕਾਸ਼ਿਤ ਹੁੰਦੀ ਹੈ ਤਾਂ ਸੇਮ ਡੇ ਬੀਬੀ ਨੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਵੀ ਦਬਾਅ ਪਾਇਆ ਕਿ ਇਹ 'ਤੇ ਰਾਤੋਂ ਰਾਤ ਪਰਚਾ ਦਰਜ ਕਰੋ। ਚਲੋ ਤਾਂ ਮੈਂ ਮਾਣਯੋਗ SSP ਸਾਹਿਬ ਦਾ ਧੰਨਵਾਦ ਆ ਜਿਨ੍ਹਾਂ ਨੇ ਨਿਰਪੱਖਤਾ ਨਾਲ ਮੇਰਾ ਸਾਥ ਦਿੱਤਾ ਜੀ। ਚਲੋ ਜਾਂ ਜਿਹੜੇ ਇੱਥੇ ਮੇਰੇ ਭਰਾ ਸੀਗੇ ਉਹ ਮੇਰੇ ਨਾਲ ਖੜ੍ਹ ਗਏ ਮੌਕੇ ਤੇ, ਚਲੋ ਪਰਚਾ ਦਰਜ ਨਹੀਂ ਹੋਇਆ ਜੀ।
ਜੀ।
ਤੇ ਬੀਬੀ ਮਾਣੂੰਕੇ ਦੇ ਖਿਲਾਫ ਮੈਂ ਹੁਣ ਤੱਕ ਲਿਖਦਾ ਆਇਆ ਜੀ, ਇਹਦੀਆਂ ਜਿਹੜੇ ਮਨਮਾਨੀਆਂ ਸੀ ਆਪ ਖੁਦਰੀਆਂ ਨੂੰ ਜਨਤਕ ਕਰਦਾ ਆਇਆ, ਤਾਂ ਕਰਕੇ ਬੀਬੀ ਨੂੰ ਮੇਰੇ ਤੇ ਰੋਸ ਸੀਗਾ ਜੀ। ਫਿਰ ਇਹਨਾਂ ਨੇ ਬੀਬੀ ਮਾਣੂੰਕੇ ਨੇ ਜਦੋਂ ਪੁਲਿਸ ਪ੍ਰਸ਼ਾਸਨ ਨੇ ਪਰਚਾ ਨਹੀਂ ਦਰਜ ਕੀਤਾ ਤਾਂ ਉਸ ਤੋਂ ਬਾਅਦ ਬੀਬੀ ਮਾਣੂੰਕੇ ਨੇ ਜਿੱਥੇ ਤੱਕ ਮੈਨੂੰ ਅੱਤ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ, ਤੁਹਾਨੂੰ ਪਤਾ ਜੇ ਆਪਾਂ ਨੂੰ ਸੂਤਰਾਂ ਤੋਂ ਪਤਾ ਲੱਗਦਾ ਕਿਤੇ ਨਾ ਕਿਤੇ ਸੱਚਾਈ ਹੁੰਦੀ ਆ।
ਜੀ,
ਫਿਰ ਇਹਨਾਂ ਨੇ ਮੇਰੇ ਘਰ ਦਾ ਬਿਜਲੀ ਕਨੈਕਸ਼ਨ ਕਟਾਉਣ ਦੀ ਗੱਲ ਵੀ ਕਹੀ, ਐਕਸੀਅਨ ਸਾਹਿਬ ਨਾਲ ਗੱਲ ਹੋਈ, ਚਲੋ ਉਹਨਾਂ ਨੇ ਵੀ ਹੱਥ ਖੜੇ ਕਰਤੇ, ਉਹ ਕਹਿੰਦੇ ਵੀ ਅਸੀਂ ਪੰਗਾ ਨਹੀਂ ਲੈਣਾ ਹੈਗਾ, ਤੁਹਾਡੀ ਆਪਸੀ ਰੰਜਿਸ਼ ਆ ਇਹ।
ਜੀ ਜੀ ਜੀ।
ਚਲੋ ਜਦੋਂ ਬੀਬੀ ਜੀ ਨੂੰ ਕੁਝ ਨਹੀਂ ਪੱਲੇ ਪੈਂਦਾ ਦਿਖਿਆ ਤਾਂ ਅੱਜ ਬੀਬੀ ਕੱਲ੍ਹ ਮੇਰੀ ਬੀਬੀ ਜੀ ਦੇ ਉਲਟ ਖਬਰ ਲੱਗਦੀ ਆ, ਉਹ ਵੀ ਡਾਕਟਰ ਮਨਦੀਪ ਵਾਲੀ ਵੀ ਉਹਦਾ ਮੈਂ ਲੈ ਕੇ ਆਂਦਾ ਸੀਗਾ, ਮੈਂ ਉਹਦੀ ਹੈਡਿੰਗ ਬਣਾਈ ਸੀ ਕਿ ਖਬਰ ਆਇਆ ਸੱਚ ਸਾਹਮਣੇ ਵੀ ਜਿਹੜਾ ਡਾਕਟਰ ਮਨਦੀਪ ਸਰਾਂ ਨੇ ਆ ਵੀ ਆਪਦੇ ਘਰੇ ਮੀਟਿੰਗ ਰੱਖੀ ਸੀ, ਉਹਦਾ ਅਸਲੀ ਮਾਮਲਾ ਕੀ ਸੀ।
ਜੀ, ਜੀ।
ਉਹਦੇ ਵਿੱਚ ਇਹੀ ਮਾਮਲਾ ਸੀ, ਉਹ ਬੀਬੀ ਮਾਣੂੰਕੇ ਸਿੱਧਾ ਡਾਕਟਰ ਮਨਦੀਪ ਨੂੰ ਕਹਿਣ ਲੱਗੀ ਸੀ ਕਿ ਪੱਤਰਕਾਰ ਨਸੀਬ ਵਿਰਕ ਤੇਰਾ ਦੋਸਤ ਆ, ਵੀ ਤੂੰ ਸਾਡੇ ਖਿਲਾਫ ਜੋ ਵੀ ਕਰਵਾ ਰਿਹਾ ਤੂੰ ਕਰਵਾ ਰਿਹਾ।
ਜੀ ਜੀ ਜੀ।
ਉਹ ਮੇਰੀ ਖਬਰ ਕੱਲ੍ਹ 5 ਵਜੇ ਪਬਲਿਸ਼ ਹੁੰਦੀ ਹੈ ਜੀ, 5 ਵਜੇ ਹੋਣ ਤੋਂ ਬਾਅਦ 5:30 ਮੈਨੂੰ ਕਾਲ ਆਉਂਦੀ ਆ, ਅੱਜ 9:30 10 ਵਜੇ ਜੀ ਮੇਰੇ ਉੱਤੇ ਹਮਲਾ ਹੋ ਜਾਂਦਾ, ਜਿਹਦੇ ਵਿੱਚ ਮੇਰੀ ਗੱਡੀ ਪੂਰੀ ਤਰ੍ਹਾਂ ਭੰਨ ਦਿੱਤੀ ਜਾਂਦੀ ਆ ਤੇ ਮੇਰੇ ਸੱਟਾਂ ਮਾਰੀਆਂ ਜਾਂਦੀਆਂ ਜੀ।
ਜੀ, ਜੀ ਜੀ ਜੀ। ਤੇ ਹੁਣ ਤੁਸੀਂ ਇਹ ਸਾਰਾ ਮਾਮਲਾ ਜਿਹੜਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ, ਅਗਲੀ ਕਾਰਵਾਈ ਕੀ ਕਰ ਰਹੇ ਹੋ ਜੀ?
ਹਾਂਜੀ, ਜਦੋਂ ਇਹਨਾਂ ਨੇ ਬੰਦਿਆਂ ਨੇ ਹਮਲਾ ਕੀਤਾ ਜੀ, ਉਸ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ ਸੀ, ਮੈਂ ਗੱਡੀ ਸੈਲਫ ਮਾਰੀ, ਮੈਂ ਸਿੱਧਾ ਸਾਦਾ ਥਾਣੇ ਜਾ ਵੜਿਆ ਜੀ।
ਜੀ।
ਉੱਥੋਂ ਚਲੋ ਮੁਲਾਜ਼ਮ ਜਿਹੜੇ SHO ਸਾਹਿਬ ਆ ਉਹ ਮੇਰੇ ਨਾਲ ਮੌਕਾ ਦੇਖਣ ਆਏ, ਸਿਟੀ ਥਾਣੇ ਵਾਲੇ ਮੁਲਾਜ਼ਮ ਵੀ ਆ ਗਏ ਸੀ ਜੀ। MLR ਕਟਵਾ ਚੁੱਕਿਆ ਜੀ ਮੈਂ, ਇਸ ਟਾਈਮ ਮੈਂ ਦਾਖਲ ਆ ਜੀ ਸਿਵਲ ਹਸਪੀਟਲ ਜਗਰਾਉਂ ਦੇ ਵਿੱਚ।
ਜੀ ਜੀ
ਜੀ, ਤੇ ਪੱਤਰਕਾਰ ਭਰਾ ਮੇਰੇ ਸਾਰੇ ਮੇਰੇ ਨਾਲ ਨੇ ਜੀ, ਇੱਥੇ ਇਕੱਠੇ ਹੋ ਗਏ ਜੀ ਮੇਰੇ ਕੋਲੇ।
ਜੀ। ਪੱਤਰਕਾਰ ਦੇ ਤੌਰ ਤੇ ਜੇ ਵਾਕਈ ਤੁਹਾਡੇ ਨਾਲ ਧੱਕਾ ਹੋਇਆ ਨਸੀਬ ਵਿਰਕ ਜੀ, ਪੱਤਰਕਾਰ ਭਰਾ ਹੋਣ ਦੇ ਨਾਤੇ ਵੈਸੇ ਵੀ ਤੁਹਾਡੇ ਨਾਲ ਜੇ ਧੱਕਾ ਹੋਇਆ ਤਾਂ ਅਸੀਂ ਰੋਜ਼ਾਨਾ ਲੋਕ ਨਾਦ ਤੇ ਅਦਾਰਾ ਜਿਹੜਾ ਆਪਣਾ ਪੂਰਾ ਤੁਹਾਡੇ ਨਾਲ ਖੜਾ, ਅਸੀਂ ਤੁਹਾਡੇ ਨਾਲ ਆ ਤੇ ਕੋਈ ਗੱਲ ਨਹੀਂ, ਜਿੰਨੀ ਵੀ ਤੁਹਾਡੀ ਮਦਦ ਹੋਏਗੀ ਅਸੀਂ ਕਰਾਂਗੇ।
ਜੀ ਜੀ
ਤੇ ਹੁਣ ਆਉਣ ਵਾਲੇ ਦਿਨਾਂ 'ਚ ਜੇ ਕਾਰਵਾਈ ਨਹੀਂ ਹੁੰਦੀ ਪੁਲਿਸ ਦੇ ਵੱਲੋਂ MLA ਦੇ ਜਾਂ ਇਹਨਾਂ ਗੁੰਡਿਆਂ ਦੇ ਖਿਲਾਫ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕੋਈ ਸੰਘਰਸ਼ ਵਿੱਢੋਗੇ?
ਜੀ।
ਔਰ ਇਹ ਜਿਹੜੇ ਬੰਦੇ ਆ ਇਹ ਫੜੇ ਜਾਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ MLA ਨੇ ਹਮਲਾ ਕਰਾਇਆ। ਕਈ ਵਾਰੀ ਇਹ ਹੋ ਜਾਂਦਾ ਕਿ ਆਪਾਂ ਖਬਰਾਂ ਹੋਰ ਵੀ ਬੜੀਆਂ ਲਾਉਂਦੇ ਆ ਤੇ ਕਈ ਵਾਰੀ ਕੋਈ ਹੋਰ ਵੀ ਕਈ ਵਾਰੀ ਆਪਣੀ ਦੁਸ਼ਮਣੀ ਦਾ ਜਾਂ ਕਹਿ ਲਓ ਕਿ ਆਪਣੀ ਜਿਹੜੀ ਆਪਸ ਦੇ ਵਿੱਚ ਖਾਨਾ ਜੰਗੀ ਹੁੰਦੀ ਉਹਦਾ ਕੋਈ ਹੋਰ ਵੀ ਫਾਇਦਾ ਲੈ ਜਾਂਦਾ।
ਨਹੀਂ ਜੀ ਜੀ ਜੀ। ਨਹੀਂ ਨਹੀਂ ਭਾਜੀ, ਮੇਰੀ ਕੋਈ ਖਬਰ ਹੋਰ ਕਿਸੇ ਦੇ ਐਂਟੀ ਲੱਗਦੀ ਨਹੀਂ ਹੈ ਜੀ। 4 ਮਹੀਨੇ ਤੋਂ ਮੈਂ ਲਗਾਤਾਰ ਜਿੰਨੀਆਂ ਖਬਰਾਂ ਆ ਰਹੀਆਂ, ਜਿਹੜੀਆਂ ਹਲਕੇ ਦੇ ਵਿੱਚ ਲੋਕ ਮੁੱਦੇ ਆ, ਲੋਕ ਮਸਲੇ ਆ, ਮੈਂ ਉਹ ਚੱਕਦਾ ਆਇਆ ਜੀ।
ਜੀ
ਉਹ ਬੀਬੀ ਮਾਣੂੰਕੇ ਦੇ ਖਿਲਾਫ ਸੀ, ਮੇਰੀ ਖਬਰ ਖਿਲਾਫ ਲੱਗੀ ਨਹੀਂ ਹੈ ਜੀ ਕਿਸੇ ਦੇ, ਮੇਰੀ 1 ਸਾਲ ਤੋਂ ਨਹੀਂ ਲੱਗੀ ਹੈ ਜੀ।
ਜੀ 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 ਜੀ।
ਹੁਣ ਹੀ ਹਮਲਾ ਕਿਉਂ ਹੋਇਆ ਭਾਜੀ? ਮੈਂ ਡਾਇਰੈਕਟਲੀ ਸਿੱਧੇ ਤੌਰ ਤੇ ਨਹੀਂ, ਅਸਿੱਧੇ ਤੌਰ ਤੇ ਨਹੀਂ, ਸਿੱਧੇ ਤੌਰ ਤੇ ਕਹਿੰਦਾ ਕਿ ਬੀਬੀ ਸਰਬਜੀਤ ਕੌਰ ਮਾਣੂੰਕੇ ਦਾ ਪੂਰਾ ਹੱਥ ਆ ਜੀ ਇਹਦੇ ਵਿੱਚ।
ਚਲੋ।